ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Kiratpur Sahib Khabarsar. ਸੇਫ ਪੰਜਾਬ ਹੈਲਪਲਾਈਨ ਨੰਬਰ ਤੇ ਪ੍ਰਾਪਤ ਹੋਈ ਸ਼ਿਕਾਇਤ ਦੇ ਆਧਾਰ ਤੇ Kiratpur Sahib ਪੁਲਿਸ ਵੱਲੋਂ ਇੱਕ ਨੌਜਵਾਨ ਤੇ ਮਾਮਲਾ ਦਰਜ। ਪੰਜਾਬ ਸਰਕਾਰ ਵੱਲੋਂ ਨਸ਼ਿਆਂ ਨੂੰ ਲੈ ਕੇ ਜਾਰੀ ਕੀਤੇ ਗਏ ਸੇਫ ਪੰਜਾਬ ਹੈਲਪਲਾਈਨ ਨੰਬਰ ਤੇ ਮਿਲੀ ਸ਼ਿਕਾਇਤ ਦੇ ਆਧਾਰ ਤੇ Kiratpur Sahib ਪੁਲਿਸ ਵੱਲੋਂ ਇੱਕ ਨੌਜਵਾਨ ਖਿਲਾਫ ਨਸ਼ਾ ਪੀਣ ਅਤੇ ਵੇਚਣ ਨੂੰ ਲੈ ਕੇ ਐਨਡੀਪੀਐਸ ਐਕਟ ਅਧੀਨ ਮਾਮਲਾ ਦਰਜ ਕਰਕੇ ਉਕਤ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਸਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਥਾਣਾ Kiratpur Sahib ਦੇ ਐਸਐਚਓ ਜਤਿਨ ਕਪੂਰ ਨੇ ਦੱਸਿਆ ਕਿ ਉਹਨਾਂ ਨੂੰ ਸੇਫ ਪੰਜਾਬ ਹੈਲਪਲਾਈਨ ਨੰਬਰ ਤੇ ਇੱਕ ਸ਼ਿਕਾਇਤ ਮਿਲੀ ਸੀ ਕਿ ਮਨੀਸ਼ ਕੁਮਾਰ ਉਰਫ ਬਿੱਲਾ ਵਾਸੀ ਪਿੰਡ ਗਾਜੀਪੁਰ, ਜੋ ਕਿ ਨਸ਼ਾ ਪੀਣ ਅਤੇ ਵੇਚਣ ਦਾ ਕੰਮ ਕਰਦਾ ਹੈ। ਉਹਨਾਂ ਦੱਸਿਆ ਕਿ ਉਕਤ ਨੌਜਵਾਨ ਦੇ ਖਿਲਾਫ ਮਾਮਲਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਕੱਲ੍ਹ ਉਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ।
ਥੋੜਾ ਫੜ ਕੇ ਲਿਆਓ, ਫੜ ਕੇ ਲਿਆਓ ਮਾੜਾ ਜਿਹਾ, ਬਸ ਛੋੜ ਕਰ ਖੋਲੀ ਨਾ, ਖੋਲੀ ਨਾ, ਖੋਲੀ ਨਾ। ਹਾਂ।
ਜੀ, ਸੇਫ ਪੰਜਾਬ ਹੈਲਪਲਾਈਨ ਤੇ ਇੱਕ ਕੰਪਲੇਂਟ ਮੌਸੂਲ ਹੋਈ ਸੀਗੀ ਮਨੀਸ਼ ਕੁਮਾਰ ਵਾਸੀ ਗਾਜ਼ੀਪੁਰ ਦੇ ਖਿਲਾਫ ਕਿ ਇਹ ਅ, ਨਸ਼ਾ ਪੀਣ ਦਾ ਆਦੀ ਹੈ ਤੇ ਇਸੇ ਤੇ ਕਾਰਵਾਈ ਕਰਦੇ ਹੋਏ ਇਸ ਨੂੰ ਡੋਪ ਟੈਸਟ ਕਰਾਇਆ ਗਿਆ ਇਹਦਾ ਤੇ ਡੋਪ ਟੈਸਟ ਵਿੱਚ ਇਹਦਾ ਡੋਪ ਟੈਸਟ ਪੋਜ਼ੀਟਿਵ ਆਉਣ ਤੇ ਅ, ਇਹਦੇ ਖਿਲਾਫ ਸਤਾਈ ਐਨਡੀਪੀਐਸ ਐਕਟ ਦੇ ਤਹਿਤ ਕਾਰਵਾਈ ਕੀਤੀ ਗਈ ਹੈ ਤੇ ਕੱਲ੍ਹ ਨੂੰ ਇਹਨੂੰ ਕੋਰਟ 'ਚ ਪੇਸ਼ ਕੀਤਾ ਜਾਵੇਗਾ।
ਸਰ, ਇਹ ਵੇਚਦਾ ਵਗੈਰਾ ਵੀ ਹੈਗਾ ਕਿ ਕੀ ਹੈ?
ਫਿਲਹਾਲ ਤਾਂ ਜੀ ਅ, ਪੀਣ ਬਾਰੇ ਗੱਲ ਸਾਹਮਣੇ ਆਈ ਹੈ, ਬਾਕੀ ਦੌਰਾਨ ਤਫਤੀਸ਼ ਇਹ ਵੇਚਦਾ ਹੈ ਜਾਂ ਪੀਂਦਾ ਹੈ, ਇਹਦੇ ਨਾਲ ਹੋਰ ਕੌਣ ਸਾਥੀ ਨੇ ਪੀਂਦੇ ਹੈਗੇ ਨੇ ਤੇ ਵੇਚਣ ਵਾਲਾ ਕੌਣ ਹੈ ਜਿਹਨੂੰ ਖਰੀਦ ਕੇ ਪੀਂਦਾ ਸੀਗਾ, ਇਹ ਸਾਰੀ ਪਹਿਲਾਂ ਤੇ ਤਫਤੀਸ਼ ਕੀਤੀ ਜਾਵੇਗੀ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ।
ਕੋਈ ਪਹਿਲਾਂ ਇਹਦੇ ਤੇ ਕੋਈ ਪਰਚਾ ਵਗੈਰਾ ਦਰਜ ਤਾਂ ਨਹੀਂ ਹੈਗਾ ਕੋਈ ਕਿਸ ਤਰੀਕੇ ਦਾ?
ਇਹ ਇਹ ਫਿਲਹਾਲ ਤਾਂ ਇਹ ਪਰਚਾ ਇਹਦੇ ਸਾਹਮਣੇ ਕੋਈ ਨਹੀਂ ਆਇਆ ਇਹਦੇ ਖਿਲਾਫ। ਬਾਕੀ ਕੋਈ ਆਪਣੇ ਪੰਜਾਬ ਦੇ ਬਾਹਰ ਹਿਮਾਚਲ ਜਾਂ ਹਰਿਆਣਾ ਜਾਂ ਕਿਸੇ ਹੋਰ ਪਾਸੇ ਪਰਚਾ ਦਰਜ ਹੈ, ਇਹਦੇ ਬਾਰੇ ਸਾਰੀ ਤਫਤੀਸ਼ ਦੌਰਾਨ ਸਾਰੀ ਗੱਲ ਸਾਹਮਣੇ ਆਏਗੀ।